ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਵਕਤ ਚੋਂ ਵਕਤ ਕੱਢ ਕੇ ਅਸੀਂ ਹਰ ਰੋਜ਼ ਦੋਵੇਂ ਭੈਣਾਂ ਤੁਹਾਡੇ ਸਨਮੁਖ ਹੋ ਜਾਂਦੇ ਹਾਂ, ਕਿਉਂਕਿ ਤੁਹਾਡਾ ਤੇ ਸਾਡਾ ਰਿਸ਼ਤਾ ਬਹੁਤ ਨੇੜਲਾ ਰਿਸ਼ਤਾ ਹੈ। ਇਸ ਰਿਸ਼ਤੇ ਨੂੰ ਜਿਉਂਦਿਆਂ ਤਿਉਂ ਰੱਖਣ ਲਈ ਅਸੀਂ ਥਕੇਵਾਂ ਮਹਿਸੂਸ ਨਹੀਂ ਕਰਦੀਆਂ ਤੇ ਤਾਂ ਵੀ ਵੇਲੇ ਕੁਵੇਲੇ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਇਸ ਲੋਕ ਗੀਤ ਦੇ ਵਿੱਚ, ਇਸ ਲੋਕ ਗੀਤ ਨੂੰ ਵੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਇੱਕ ਲੜਕੀ ਜਿਹੜੀ ਹੈਗੀ ਆ ਆਪਣੇ ਪਰਿਵਾਰ ਤੋਂ, ਆਪਣੇ ਪਰਿਵਾਰਕ ਮੈਂਬਰਾਂ ਤੋਂ ਆਪਣੇ ਵਰ ਦੀ, ਚੰਗੇ ਵਰ ਦੀ ਆਸ ਕਰਦੀ ਆ। ਤੇ ਸੁਣੋ, ਸੁਣ ਲਿਓ ਤੁਸੀਂ ਇਸ ਲੋਕ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਿ ਉਹ ਕਿਹੋ ਜਿਹਾ ਵਰ ਭਾਲਦੀ ਆ ਤੇ ਕਿਹੋ ਜਿਹਾ ਵਰ ਚਾਹੁੰਦੀ ਆ, ਕਿਉਂਕਿ ਆਪਣੇ ਨੇੜਲੇ ਰਿਸ਼ਤਿਆਂ ਨੂੰ ਉਹ ਆਪਣੇ ਦਿਲ ਦੀਆਂ ਭਾਵਨਾਵਾਂ ਸਾਂਝੀਆਂ ਕਰਕੇ ਕਹਿੰਦੀ ਹੈ ਕਿ ਕਿਹੋ ਜਿਹਾ ਉਸ ਨੂੰ ਵਰ ਚਾਹੀਦਾ। ਤੇ ਅੱਜ ਫਿਰ ਆਪਾਂ ਇਸ ਲੋਕ ਗੀਤ ਦੇ ਵਿੱਚੋਂ ਦੇਖੀਏ ਕਿ ਉਹਨੂੰ ਕਿਸ ਤਰ੍ਹਾਂ ਦਾ ਵਰ ਚਾਹੀਦਾ, ਕਿਹੜੀ ਕਿਹੜੇ ਜਿਹੜੇ ਗੁਣ ਹੋਣੇ ਚਾਹੀਦੇ ਨੇ ਉਸ ਦੇ ਵਰ ਦੇ ਵਿੱਚ। ਤੇ ਅੱਜ ਆਪਾਂ ਇਸ ਲੋਕ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣੀਏ ਤੇ ਇਸ ਲੋਕ ਗੀਤ ਦਾ ਆਨੰਦ ਮਾਣੀਏ, ਰਲ ਮਿਲ ਕੇ ਗਾਈਏ। ਤੇ ਅੱਜ ਫਿਰ ਆਪਾਂ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਲੁਤਫ ਲਈਏ।
ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ ਜੀ, ਬਾਬਲ ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ ਜੀ, ਬਾਬਲ ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ। ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ ਜੀ, ਬਾਬਲ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨਾ ਜਾਣੀ ਜੀ, ਬਾਬਲ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨਾ ਜਾਣੀ। ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ ਜੀ, ਬਾਬਲ ਬੁੱਢੜੇ ਦੀ ਨਾਰ ਗੱਲਾਂ ਕਰ ਕਰ ਰੋਵੇ ਜੀ, ਬਾਬਲ ਬੁੱਢੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਐਸਾ ਵਰ ਜੋ ਬੈਠਾ ਸੋਵੇ ਜੀ। ਬਾਬਲ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ ਜੀ। ਬਾਬਲ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀ ਓ ਟਾਹਣੀ ਜੀ। ਤਾਇਆ ਸਾਡਾ ਵਰ ਟੋਲਿਓ ਕੋਈ ਹਾਣੀ ਓ ਹਾਣੀ ਜੀ। ਤਾਇਆ ਸਾਡਾ ਵਰ ਟੋਲਿਓ ਕੋਈ ਹਾਣੀ ਓ ਹਾਣੀ। ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ ਜੀ। ਤਾਇਆ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ ਜੀ। ਤਾਇਆ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਐਸਾ ਵਰ ਟੋਲਿਓ ਜੋ ਬੈਠਾ ਸੋਵੇ ਜੀ। ਤਾਇਆ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ ਜੀ। ਤਾਇਆ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀ ਓ ਟਾਹਣੀ ਜੀ। ਚਾਚਾ ਸਾਡਾ ਵਰ ਟੋਲਿਓ ਕੋਈ ਹਾਣੀ ਓ ਹਾਣੀ ਜੀ। ਚਾਚਾ ਸਾਡਾ ਵਰ ਟੋਲਿਓ ਕੋਈ ਹਾਣੀ ਓ ਹਾਣੀ। ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ ਜੀ। ਚਾਚਾ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ ਜੀ। ਚਾਚਾ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ ਜੀ। ਚਾਚਾ ਬੁੱਢੜੇ ਦੀ ਨਾਰ ਗੱਲਾਂ ਕਰ ਕਰ ਰੋਵੇ ਜੀ। ਚਾਚਾ ਬੁੱਢੜੇ ਦੀ ਨਾਰ ਗੱਲਾਂ ਕਰ ਕਰ ਰੋਵੇ।
ਐਸਾ ਵਰ ਟੋਲਿਓ ਜੋ ਬੈਠਾ ਸੋਵੇ ਜੀ ਚਾਚਾ, ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ ਜੀ ਚਾਚਾ, ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ ਜੀ ਮਾਮਾ, ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ ਜੀ ਮਾਮਾ, ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ। ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ ਜੀ ਮਾਮਾ, ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨਾ ਜਾਣੀ ਜੀ ਮਾਮਾ, ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨਾ ਜਾਣੀ। ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ ਜੀ ਮਾਮਾ, ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ ਜੀ ਮਾਮਾ, ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਐਸਾ ਵਰ ਟੋਲਿਓ ਜੋ ਬੈਠਾ ਸੋਵੇ ਜੀ ਮਾਮਾ, ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ ਜੀ ਮਾਮਾ, ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ ਜੀ ਬਾਬਲ, ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ ਜੀ ਬਾਬਲ, ਸਾਡਾ ਵਰ ਟੋਲਿਓ ਕੋਈ ਹਾਣੀਓ ਹਾਣੀ।
ਹਾਂਜੀ ਦੋਸਤੋ, ਗੀਤ ਹੋਇਆ ਖਤਮ। ਕੋਸ਼ਿਸ਼ ਕੀਤੀ ਅਸੀਂ ਪੂਰਾ ਨਿਭਾਉਣ ਦੀ, ਪਰ ਲਗਾਤਾਰ ਸਾਹ ਚੜ੍ਹਦਾ, ਕਿਉਂਕਿ ਜੇ ਕੋਈ ਸਾਜ਼ ਵੱਜਦਾ ਹੋਵੇ ਨਾਲ ਫਿਰ ਥੋੜ੍ਹਾ ਸਾਹ ਆ ਜਾਂਦਾ, ਸੌਖਾ ਗਾਇਆ ਜਾਂਦਾ, ਪਰ ਲਗਾਤਾਰ ਇਸ ਤਰ੍ਹਾਂ ਦੇ ਗੀਤ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਸਾਹ ਫੁੱਲ ਜਾਂਦਾ। ਤੇ ਅਸੀਂ ਕੋਸ਼ਿਸ਼ ਕੀਤੀ ਦੋਨਾਂ ਭੈਣਾਂ ਨੇ ਕਿ ਸਹੀ ਤਰੀਕੇ ਨਾਲ ਨਿਭਾਇਆ ਜਾਵੇ, ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ। ਤੇ ਬੋਲੋ ਬੋਲੋ।
ਜੇਕਰ ਜੇਕਰ ਤੁਹਾਨੂੰ ਇਹ ਸਾਡਾ ਲੋਕ ਗੀਤ ਵਧੀਆ ਲੱਗਿਆ, ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।
ਹਾਂ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇਕਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਹੋ, ਲਗਾਤਾਰ ਜੁੜੇ ਹੋਏ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।